ਜੇਕਰ ਤੁਸੀਂ ਵੀ ਲੌਕੀ ਖਾਣ ਦੇ ਸ਼ੌਕੀਨ ਹੋ ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ, ਕਿਉਂਕਿ ਲੌਕੀ ਖਾਣ ਦੇ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਨੇ। ਇਹ ਸ਼ਾਇਦ ਸੁਣ ਕੇ ਤੁਹਾਨੂੰ ਹੈਰਾਨੀ ਵੀ ਹੋਏਗੀ ਕਿ ਆਖਿਰ ਆ ਮੈਂ ਕੀ ਕਹਿ ਰਹੀ ਹਾਂ, ਪਰ ਇਹ ਬਿਲਕੁਲ ਸੱਚ ਹੈਗਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਲੌਕੀ ਤੋਂ ਅਲਰਜੀ ਵੀ ਹੈਗੀ ਹੈ ਤੇ ਲੌਕੀ ਖਾਣ ਦੇ ਨਾਲ ਉਹਨਾਂ ਦੀ ਬਿਮਾਰੀ ਹੋਰ ਵੱਧ ਜਾਂਦੀ ਹੈ। ਉਹ ਕਿਹੜੀ-ਕਿਹੜੀ ਬਿਮਾਰੀ ਹੈ ਜੋ ਕਿ ਇਨਸਾਨ ਨੂੰ ਲੱਗ ਸਕਦੀਆਂ ਨੇ? ਹਾਲਾਂਕਿ ਦੱਸ ਦਈਏ ਕਿ ਦੇਸ਼ ਦੇ ਲੌਕੀ ਨੂੰ ਜੇਕਰ ਕਿਹਾ ਜਾਵੇ ਤਾਂ ਲੌਕੀ ਨੂੰ ਸਿਹਤਮੰਦ ਸਮਝ ਕੇ ਰੋਜ਼ ਲੌਕੀ ਖਾਂਦੇ ਹੋ, ਡੇਲੀ ਜਿਹੜੀ ਕਿ ਲੌਕੀ ਖਾਂਦੇ ਹੋ, ਤਾਂ ਤੁਹਾਡੀ ਸਿਹਤ ਦੇ ਲਈ ਨੁਕਸਾਨਦਾਇਕ ਹੋ ਸਕਦੀ ਹੈ। ਕੱਦੂ ਨੂੰ ਸਿਹਤ ਲਈ ਫਾਇਦੇਮੰਦ ਮੰਨਿਆ ਜਾਂਦਾ ਹੈ। ਭਾਰ ਘਟਾਉਣ ਤੋਂ ਲੈ ਕੇ ਬਲੱਡ ਸ਼ੂਗਰ ਕੰਟਰੋਲ ਕਰਨ ਤੱਕ ਇਸ ਦੇ ਫਾਇਦਿਆਂ ਦੀ ਲਿਸਟ ਲੰਬੀ ਹੈ। ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਇਸ ਨੂੰ ਆਪਣੀ ਰੋਜ਼ਾਨਾ ਦੀ ਡਾਈਟ ਦੇ ਵਿੱਚ ਸ਼ਾਮਲ ਕਰਦੇ ਨੇ, ਖਾਸ ਕਰਕੇ ਇਸ ਨੂੰ ਜੂਸ ਦੇ ਰੂਪ ਦੇ ਵਿੱਚ ਪੀਂਦੇ ਨੇ। ਪਰ ਕੱਦੂ ਦਾ ਜ਼ਿਆਦਾ ਜਾਂ ਫਿਰ ਗਲਤ ਸੇਵਨ ਸਰੀਰ ਦੇ ਉੱਤੇ ਵੀ ਮਾੜਾ ਪ੍ਰਭਾਵ ਪਾ ਸਕਦਾ ਹੈ। ਦੱਸ ਦਈਏ ਕਿ ਕੌੜੀ ਲੌਕੀ ਜ਼ਹਿਰ ਦੀ ਤਰ੍ਹਾਂ ਹੁੰਦੀ ਹੈ। ਜੇਕਰ ਕੱਦੂ ਦਾ ਸਵਾਦ ਕੌੜਾ ਹੋਵੇ ਤਾਂ ਇਸ ਨੂੰ ਕਦੇ ਵੀ ਨਾ ਖਾਓ। ਲੌਕੀ ਦੇ ਵਿੱਚ ਦੱਸ ਦਈਏ ਕਿ ਟਾਕਸਿਕ ਕੰਪਾਊਂਡ ਹੁੰਦੇ ਨੇ ਜੋ ਕਿ ਪੇਟ ਦਰਦ, ਉਲਟੀਆਂ, ਲੂਜ਼ ਮੋਸ਼ਨ ਤੇ ਇੱਥੋਂ ਤੱਕ ਕਿ ਫੂਡ ਪੋਇਜ਼ਨਿੰਗ ਦਾ ਕਾਰਨ ਵੀ ਬਣ ਸਕਦੇ ਨੇ। ਗੈਸ ਅਤੇ ਬਦਹਜ਼ਮੀ ਦੀਆਂ ਵੀ ਸਮੱਸਿਆਵਾਂ ਹੋ ਸਕਦੀਆਂ ਨੇ। ਕੁਝ ਲੋਕਾਂ ਨੂੰ ਲੌਕੀ ਖਾਣ ਤੋਂ ਬਾਅਦ ਗੈਸ, ਪੇਟ ਫੁੱਲਣ ਜਾਂ ਫਿਰ ਬਦਹਜ਼ਮੀ ਦੀ ਸਮੱਸਿਆ ਹੁੰਦੀ ਹੈ, ਖਾਸ ਕਰਕੇ ਜਦੋਂ ਤੁਸੀਂ ਇਸ ਨੂੰ ਰਾਤ ਨੂੰ ਖਾਂਦੇ ਹੋ। ਲੌਕੀ ਦੀ ਠੰਡੀ ਤਾਸੀਰ ਪਾਚਨ ਤੰਤਰ ਨੂੰ ਹੌਲਾ ਕਰ ਸਕਦੀ ਹੈ। ਬਲੱਡ ਪ੍ਰੈਸ਼ਰ ਦੇ ਵਿੱਚ ਕਮੀ ਆ ਜਾਂਦੀ ਹੈ। ਕੱਦੂ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ ਹੈ, ਪਰ ਜ਼ਿਆਦਾ ਸੇਵਨ ਕਰਨ ਦੇ ਨਾਲ ਬਲੱਡ ਪ੍ਰੈਸ਼ਰ ਬਹੁਤ ਘੱਟ ਹੋ ਸਕਦਾ ਹੈ। ਦੱਸ ਦਈਏ ਕਿ ਘੱਟ ਬਲੱਡ ਪ੍ਰੈਸ਼ਰ ਚੱਕਰ ਆਉਂਦੇ ਨੇ, ਕਮਜ਼ੋਰੀ ਅਤੇ ਥਕਾਵਟ ਵਰਗੀਆਂ ਸਮੱਸਿਆਵਾਂ ਦਾ ਕਾਰਨ ਵੀ ਬਣ ਸਕਦਾ ਹੈ। ਵਾਰ-ਵਾਰ ਪਿਸ਼ਾਬ ਵੀ ਆ ਸਕਦਾ ਹੈ। ਕੱਦੂ ਦੇ ਵਿੱਚ ਦੱਸ ਦਈਏ ਕਿ ਡਾਈਯੂਰੇਟਿਕ ਗੁਣ ਹੁੰਦੇ ਨੇ, ਜਿਸ ਦਾ ਮਤਲਬ ਹੈ ਕਿ ਇਹ ਸਰੀਰ ਦੇ ਵਿੱਚੋਂ ਪਾਣੀ ਦੀ ਮਾਤਰਾ ਨੂੰ ਜਲਦੀ ਕੱਢ ਦਿੰਦਾ ਹੈ। ਜ਼ਿਆਦਾ ਸੇਵਨ ਦੇ ਨਾਲ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਹੋ ਸਕਦੀ ਹੈ, ਜੋ ਕਿ ਸਰੀਰ ਨੂੰ ਡੀਹਾਈਡਰੇਟ ਕਰ ਸਕਦੀ ਹੈ। ਐਲਰਜੀ ਅਤੇ ਸਕਿਨ ਰਿਐਕਸ਼ਨ, ਜੀ ਹਾਂ, ਕੁਝ ਲੋਕਾਂ ਨੂੰ ਕੱਦੂ ਤੋਂ ਐਲਰਜੀ ਹੋ ਸਕਦੀ ਹੈ, ਜਿਵੇਂ ਕਿ ਚਮੜੀ ਦੇ ਉੱਤੇ ਧੱਫੜ, ਖੁਜਲੀ ਜਾਂ ਫਿਰ ਜਲਨ। ਖਾਸ ਕਰਕੇ ਜਿਨ੍ਹਾਂ ਲੋਕਾਂ ਦੀ ਚਮੜੀ ਸੈਂਸਿਟਿਵ ਹੁੰਦੀ ਹੈ, ਉਹਨਾਂ ਨੂੰ ਇਸ ਦਾ ਸੇਵਨ ਸਾਵਧਾਨੀ ਦੇ ਨਾਲ ਕਰਨਾ ਚਾਹੀਦਾ ਹੈ। ਸਿਹਤ ਦੇ ਨਾਮ ਦੇ ਉੱਤੇ ਨੁਕਸਾਨ ਨਾ ਕਰੋ ਬਿਲਕੁਲ ਵੀ। ਕੱਦੂ ਜ਼ਰੂਰ ਸਿਹਤਮੰਦ ਹੁੰਦਾ ਹੈ, ਪਰ ਇਸ ਦਾ ਸਵਾਦ, ਇਸ ਦੀ ਮਾਤਰਾ ਅਤੇ ਸਮਾਂ ਬਹੁਤ ਮਾਇਨੇ ਰੱਖਦਾ ਹੈ ਕਿ ਇਸ ਨੂੰ ਕਿਹੜੇ ਵੇਲੇ ਨਹੀਂ ਖਾਣਾ ਚਾਹੀਦਾ। ਹਮੇਸ਼ਾ ਤਾਜ਼ਾ ਤੇ ਬਿਨਾਂ ਕੌੜੀ ਲੌਕੀ ਖਾਓ ਤੇ ਇਸ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਜੋ ਕਿ ਖਾਣ ਤੋਂ ਬਚੋ, ਕਿਉਂਕਿ ਬਹੁਤ ਹੱਦੋਂ ਵੱਧ ਜੋ ਕਿ ਜੇਕਰ ਜ਼ਿਆਦਾ ਮਾਤਰਾ ਹੁੰਦੀ ਹੈ ਕਿਸੇ ਵੀ ਚੀਜ਼ ਦੀ ਤਾਂ ਉਹ ਨੁਕਸਾਨ ਹੀ ਕਰਦੀ ਹੈ। ਜੇਕਰ ਤੁਸੀਂ ਗਲਤ ਟਾਈਮ ਦੇ ਉੱਤੇ ਰਾਤ ਦੇ ਵੇਲੇ ਕੌੜਾ ਜੋ ਕਿ ਕੱਦੂ ਖਾਂਦੇ ਹੋ, ਕਿਉਂਕਿ ਕੱਦੂ ਖਾਣ ਦੇ ਵੇਲੇ ਤੁਸੀਂ ਉਹਦਾ ਸਵਾਦ ਤਾਂ ਨਹੀਂ ਚੈੱਕ ਕਰਦੇ, ਪਰ ਕਰਿਆ ਕਰੋ। ਜੇਕਰ ਲੌਕੀ ਕੌੜੀ ਹੁੰਦੀ ਹੈ, ਕੱਦੂ ਕੌੜਾ ਹੁੰਦਾ ਹੈ, ਤਾਂ ਤੁਸੀਂ ਉਸ ਤੋਂ ਖਾਣ ਤੋਂ ਪਰਹੇਜ਼ ਕਰਿਆ ਕਰੋ, ਨਹੀਂ ਤਾਂ ਤੁਹਾਨੂੰ ਅਜਿਹੀਆਂ ਕਈ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ।